ਹਾਂਜੀ ਸਰ, ਇਹ ਪੇਸ਼ੈਂਟ ਹੈ, ਪੁਲਿਸ ਕਸਟਡੀ 'ਚ ਹੈ, ਪੁਲਿਸ ਡਿਪਾਰਟਮੈਂਟ ਵੱਲੋਂ ਲੈ ਕੇ ਆਏ ਇਹਨਾਂ ਨੂੰ। ਰਣਜੋਤ ਸਿੰਘ ਨਾਂ ਦਾ, ਤਾਂ son of Tej Pratap Singh. Sir, gun shot injury ਹੈਗੀ ਹੈ ਤੇ ਰਾਈਟ ਗਲੂਟੀਅਸ ਤੇ ਹੈਗੀ ਹੈ, ਰਾਈਟ ਅਪਰ ਥਾਈ ਦੇ ਬੈਕ ਤੇ।
ਕੀ ਕੀਤਾ ਜਾ ਰਿਹਾ ਸਰ?
ਸਰ, ਇਹਦਾ ਆਇਆ ਸਾਡੇ ਕੋਲ, ਅਸੀਂ ਫਸਟ ਏਡ ਦੇ ਕੇ ਇਹਦਾ ਟ੍ਰੀਟਮੈਂਟ ਕੀਤਾ, ਜੋ ਵੀ ਬਣਦਾ ਇਹਦਾ ਟ੍ਰੀਟਮੈਂਟ ਕਰਕੇ, ਤੇ ਉਸ ਤੋਂ ਬਾਅਦ ਹੁਣ ਇਹਦਾ ਐਕਸ-ਰੇ ਵਾਸਤੇ ਭੇਜਿਆ, ਐਕਸ-ਰੇ ਜਾਂਚ ਵਾਸਤੇ। ਹਾਂਜੀ।
ਕੀ ਲੱਗਦਾ, ਖਤਰੇ ਜਾਂ ਖਤਰੇ ਤੋਂ ਬਾਹਰ ਸਰ?
ਨਹੀਂ, ਅਜੇ ਤੇ ਇੱਦਾਂ ਲੱਗਦਾ ਖਤਰੇ ਤੋਂ ਬਾਹਰ ਹੀ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਹਾਂ।
ਕਿੰਨੀਆਂ ਗੋਲੀ ਲੱਗੀ ਸਰ?
ਦੇਖਣ 'ਚ ਤੇ ਇੱਦਾਂ ਇੱਕੋ ਹੀ ਲੱਗਦਾ, ਇੱਕ ਹੀ ਇੰਜਰੀ ਲੱਗਦਾ, ਬਾਕੀ ਐਕਸਰੇ 'ਚ ਪਤਾ ਚੱਲੇਗਾ। ਹਾਂਜੀ ਸਰ, ਇਹ ਪੇਸ਼ੈਂਟ ਹੈ, ਪੁਲਿਸ ਕਸਟਡੀ 'ਚ ਹੈ, ਪੁਲਿਸ ਡਿਪਾਰਟਮੈਂਟ ਵੱਲੋਂ ਲੈ ਕੇ ਆਏ ਇਹਨਾਂ ਨੂੰ। ਰਣਜੋਤ ਸਿੰਘ ਨਾਂ ਦਾ, ਤਾਂ son of Tej Pratap Singh. Sir, gun shot injury ਹੈਗੀ ਹੈ ਤੇ ਰਾਈਟ ਗਲੂਟੀਅਸ ਤੇ ਹੈਗੀ ਹੈ, ਰਾਈਟ ਅਪਰ ਥਾਈ ਦੇ ਬੈਕ ਤੇ।
ਕੀ ਕੀਤਾ ਜਾ ਰਿਹਾ ਸਰ?
ਸਰ, ਇਹਦਾ ਆਇਆ ਸਾਡੇ ਕੋਲ, ਅਸੀਂ ਫਸਟ ਏਡ ਦੇ ਕੇ ਇਹਦਾ ਟ੍ਰੀਟਮੈਂਟ ਕੀਤਾ, ਜੋ ਵੀ ਬਣਦਾ ਇਹਦਾ ਟ੍ਰੀਟਮੈਂਟ ਕਰਕੇ, ਤੇ ਉਸ ਤੋਂ ਬਾਅਦ ਹੁਣ ਇਹਦਾ ਐਕਸ-ਰੇ ਵਾਸਤੇ ਭੇਜਿਆ, ਐਕਸ-ਰੇ ਜਾਂਚ ਵਾਸਤੇ। ਹਾਂਜੀ।
ਕੀ ਲੱਗਦਾ, ਖਤਰੇ ਜਾਂ ਖਤਰੇ ਤੋਂ ਬਾਹਰ ਸਰ?
ਨਹੀਂ, ਅਜੇ ਤੇ ਇੱਦਾਂ ਲੱਗਦਾ ਖਤਰੇ ਤੋਂ ਬਾਹਰ ਹੀ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਹਾਂ।
ਕਿੰਨੀਆਂ ਗੋਲੀ ਲੱਗੀ ਸਰ?
ਦੇਖਣ 'ਚ ਤੇ ਇੱਦਾਂ ਇੱਕੋ ਹੀ ਲੱਗਦਾ, ਇੱਕ ਹੀ ਇੰਜਰੀ ਲੱਗਦਾ, ਬਾਕੀ ਐਕਸਰੇ 'ਚ ਪਤਾ ਚੱਲੇਗਾ। ਹਾਂਜੀ ਸਰ, ਇਹ ਪੇਸ਼ੈਂਟ ਹੈ, ਪੁਲਿਸ ਕਸਟਡੀ 'ਚ ਹੈ, ਪੁਲਿਸ ਡਿਪਾਰਟਮੈਂਟ ਵੱਲੋਂ ਲੈ ਕੇ ਆਏ ਇਹਨਾਂ ਨੂੰ। ਰਣਜੋਤ ਸਿੰਘ ਨਾਂ ਦਾ, ਤਾਂ son of Tej Pratap Singh. Sir, gun shot injury ਹੈਗੀ ਹੈ ਤੇ ਰਾਈਟ ਗਲੂਟੀਅਸ ਤੇ ਹੈਗੀ ਹੈ, ਰਾਈਟ ਅਪਰ ਥਾਈ ਦੇ ਬੈਕ ਤੇ।
ਕੀ ਕੀਤਾ ਜਾ ਰਿਹਾ ਸਰ?
ਸਰ, ਇਹਦਾ ਆਇਆ ਸਾਡੇ ਕੋਲ, ਅਸੀਂ ਫਸਟ ਏਡ ਦੇ ਕੇ ਇਹਦਾ ਟ੍ਰੀਟਮੈਂਟ ਕੀਤਾ, ਜੋ ਵੀ ਬਣਦਾ ਇਹਦਾ ਟ੍ਰੀਟਮੈਂਟ ਕਰਕੇ, ਤੇ ਉਸ ਤੋਂ ਬਾਅਦ ਹੁਣ ਇਹਦਾ ਐਕਸ-ਰੇ ਵਾਸਤੇ ਭੇਜਿਆ, ਐਕਸ-ਰੇ ਜਾਂਚ ਵਾਸਤੇ। ਹਾਂਜੀ।
ਕੀ ਲੱਗਦਾ, ਖਤਰੇ ਜਾਂ ਖਤਰੇ ਤੋਂ ਬਾਹਰ ਸਰ?
ਨਹੀਂ, ਅਜੇ ਤੇ ਇੱਦਾਂ ਲੱਗਦਾ ਖਤਰੇ ਤੋਂ ਬਾਹਰ ਹੀ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਹਾਂ।
ਕਿੰਨੀਆਂ ਗੋਲੀ ਲੱਗੀ ਸਰ?
ਦੇਖਣ 'ਚ ਤੇ ਇੱਦਾਂ ਇੱਕੋ ਹੀ ਲੱਗਦਾ, ਇੱਕ ਹੀ ਇੰਜਰੀ ਲੱਗਦਾ, ਬਾਕੀ ਐਕਸਰੇ 'ਚ ਪਤਾ ਚੱਲੇਗਾ।
ਹਾਂਜੀ ਸਰ, ਇਹ ਪੇਸ਼ੈਂਟ ਹੈ, ਪੁਲਿਸ ਕਸਟਡੀ 'ਚ ਹੈ, ਪੁਲਿਸ ਡਿਪਾਰਟਮੈਂਟ ਵੱਲੋਂ ਲੈ ਕੇ ਆਏ ਇਹਨਾਂ ਨੂੰ। ਰਣਜੋਤ ਸਿੰਘ ਨਾਂ ਦਾ, ਤਾਂ son of Tej Pratap Singh. Sir, gun shot injury ਹੈਗੀ ਹੈ ਤੇ ਰਾਈਟ ਗਲੂਟੀਅਸ ਤੇ ਹੈਗੀ ਹੈ, ਰਾਈਟ ਅਪਰ ਥਾਈ ਦੇ ਬੈਕ ਤੇ।
ਕੀ ਕੀਤਾ ਜਾ ਰਿਹਾ ਸਰ?
ਸਰ, ਇਹਦਾ ਆਇਆ ਸਾਡੇ ਕੋਲ, ਅਸੀਂ ਫਸਟ ਏਡ ਦੇ ਕੇ ਇਹਦਾ ਟ੍ਰੀਟਮੈਂਟ ਕੀਤਾ, ਜੋ ਵੀ ਬਣਦਾ ਇਹਦਾ ਟ੍ਰੀਟਮੈਂਟ ਕਰਕੇ, ਤੇ ਉਸ ਤੋਂ ਬਾਅਦ ਹੁਣ ਇਹਦਾ ਐਕਸ-ਰੇ ਵਾਸਤੇ ਭੇਜਿਆ, ਐਕਸ-ਰੇ ਜਾਂਚ ਵਾਸਤੇ। ਹਾਂਜੀ।
ਕੀ ਲੱਗਦਾ, ਖਤਰੇ ਜਾਂ ਖਤਰੇ ਤੋਂ ਬਾਹਰ ਸਰ?
ਨਹੀਂ, ਅਜੇ ਤੇ ਇੱਦਾਂ ਲੱਗਦਾ ਖਤਰੇ ਤੋਂ ਬਾਹਰ ਹੀ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਹਾਂ।
ਕਿੰਨੀਆਂ ਗੋਲੀ ਲੱਗੀ ਸਰ?
ਦੇਖਣ 'ਚ ਤੇ ਇੱਦਾਂ ਇੱਕੋ ਹੀ ਲੱਗਦਾ, ਇੱਕ ਹੀ ਇੰਜਰੀ ਲੱਗਦਾ, ਬਾਕੀ ਐਕਸਰੇ 'ਚ ਪਤਾ ਚੱਲੇਗਾ।